ਰਾਸ਼ਟਰਪਿਤਾ ਮਹਾਤਮਾ ਗਾਂਧੀ ਕੀ ਜਯੰਤੀ ਤੇ ਲਾਇੰਸ ਕਲੱਬ ਗੋਲਡ ਸਮਾਣਾ ਵੱਲੋਂ ਤੁਸੀਂ ਦੇਖ ਰਹੇ ਹੋ ਸਾਈਕਲ ਰੈਲੀ ਕੱਢੀ ਜਾ ਰਹੀ ਹੈ। ਇਸ ਦਾ ਮੈਸੇਜ ਹੈ ਕਿ ਤੁਸੀਂ ਤੰਦਰੁਸਤ ਰਹੋ, ਸਵਸਥ ਰਹੋ ਔਰ ਇਸ ਦੇ ਨਾਲ ਜਿਹੜਾ ਨੌਜਵਾਨ ਹੈ ਉਹ ਸਵਸਥ ਰਹਿੰਦਾ ਹੈ, ਨਸ਼ਿਆਂ ਤੋਂ ਬਚਿਆ ਰਹਿੰਦਾ ਹੈ। ਦੂਜੇ ਪਾਸੇ ਵਾਤਾਵਰਣ ਵੀ ਸਾਡਾ ਸ਼ੁੱਧ ਹੁੰਦਾ ਹੈ, ਪ੍ਰਦੂਸ਼ਣ ਨਹੀਂ ਫੈਲਦਾ, ਕਿਉਂ ਜ਼ਿਆਦਾ ਗੱਡੀਆਂ ਚੱਲਣਗੀਆਂ, ਜ਼ਿਆਦਾ ਵਾਹਨ ਚੱਲਣਗੇ ਤਾਂ ਧੂੰਆਂ ਨਿਕਲਦਾ, ਧੂੰਏ ਨਾਲ ਪ੍ਰਦੂਸ਼ਣ ਫੈਲਦਾ ਹੈ। ਇਹ ਇੱਕ ਚੰਗਾ ਸੁਨੇਹਾ ਹੈ ਬੱਚਿਆਂ ਵੱਲੋਂ ਔਰ ਇਹ ਸੱਤਵੀਂ ਰੈਲੀ ਸਾਈਕਲ ਕੱਢੀ ਜਾ ਰਹੀ ਹੈ। ਇਸ ਦੇ ਰਾਹੀਂ ਇੱਕ ਸੰਦੇਸ਼ ਹੈ ਨੌਜਵਾਨਾਂ ਨੂੰ ਔਰ ਸਮਾਜ ਨੂੰ ਵੀ ਤੁਸੀਂ ਨਸ਼ਿਆਂ ਤੋਂ ਬਚੋ, ਸਿਹਤ ਤੰਦਰੁਸਤ ਰੱਖੋ ਅਤੇ ਪ੍ਰਦੂਸ਼ਣ ਨੂੰ ਬਚਾਉਣ ਦੇ ਵਿੱਚ ਵੀ ਤੁਸੀਂ ਇਸ ਦੇ ਨਾਲ ਕਾਮਯਾਬ ਹੋਵੋਗੇ।
ਸਾਈਕਲ ਰੈਲੀ ਤੇ ਹੈ ਜੀ, ਸਾਈਕਲ ਕੇ ਫਾਇਦੇ ਬਹੁਤ ਹੈ ਚਲਾਣ ਕੇ। ਗੋਡੇ ਪੈਰਾਂ ਤੋਂ ਲੈ ਕੇ ਸਿਰ ਤੱਕ 52 ਐਕਸਰਸਾਈਜ਼ਾਂ ਕਿ ਸਾਈਕਲ ਚਲਾਉਣ ਨਾਲ ਹੋ ਜਾਂਦੀਆਂ, ਜਿਹੜਾ ਕਿ ਲੋਕਾਂ ਨੂੰ ਪਤਾ ਹੀ ਨਹੀਂ। ਡਾਕਟਰ ਕਹਿੰਦੇ ਸਾਈਕਲ ਚਲਾਓ, ਲੋਕ ਕਹਿੰਦੇ ਸਾਈਕਲ ਨਾਲ ਜੀ ਕੋਈ ਗੋਡੇ ਖਰਾਬ ਹੋ ਜਾਂਦੇ ਜੀ, ਬਵਾਸੀਰ ਹੋ ਜਾਂਦੀ, ਕੋਈ ਬਿਮਾਰੀ ਨਹੀਂ ਹੁੰਦੀ। ਬਾਹਾਂ ਕੀ, ਹੱਥਾਂ ਕੀ ਐਕਸਰਸਾਈਜ਼, ਅੱਖਾਂ ਕੀ, ਹਰੇਕ ਐਕਸਰਸਾਈਜ਼ ਸਾਈਕਲ ਕੇ ਨਾਲ ਹੁੰਦੀ ਹੈ। ਨਾਲੇ ਬੱਚਤ ਹੈ, ਪੈਟਰੋਲ ਕੀ ਬੱਚਤ ਹੈ, ਸਾਈਕਲ ਚੀਜ਼ ਕੀ ਬੱਚਤ, ਨਾਲ ਸਿਹਤ ਕੀ ਬੱਚਤ। ਇਸ ਕਰਕੇ ਹਰੇਕ ਨੂੰ ਸਾਈਕਲ ਚਲਾਉਣਾ, ਹਰ ਦੁਨੀਆ ਨੂੰ ਸਾਈਕਲ ਚਲਾਉਣ ਤੇ ਆਉਣਾ ਪਵੇਗਾ, ਜਿਸ ਤਰ੍ਹਾਂ ਬਿਮਾਰੀਆਂ ਚੱਲ ਰਹੀਆਂ।
ਦੇਖੋ, ਇਸ ਸੰਬੰਧੀ ਜਿਹੜੇ ਬੱਚੇ ਨੇਗੇ ਸਪੋਰਟਸ ਮੈਨ ਨਿਕਲਦੇ ਨੇ, ਜਿਹੜੇ ਇਸ ਸਾਈਕਲ ਰੈਲੀ ਦੇ ਵਿੱਚ ਹੀ ਬੱਚੇ ਚੱਲ ਜਿਹੜੇ ਸਕੂਲਾਂ ਦੇ ਵਿੱਚ ਹੀ ਹੋ ਕੇ ਨਿਕਲਦੇ ਨੇਗੇ। ਇਸ ਸੰਬੰਧੀ ਬੱਚਿਆਂ ਨੂੰ ਬੜੀ ਵਧੀਆ ਜਿਹੜੀ ਹੈਗੀ ਆ ਭਾਈਚਾਰਾ ਜਿਹੜਾ ਹੈਗਾ ਇਹਦੇ ਨਾਲ ਕਾਇਮ ਰਹਿੰਦਾ।
ਅਸੀਂ ਹਰ ਸਾਲ ਇਹ ਸਾਡੀ 7ਵੀਂ ਸਾਈਕਲ ਰੈਲੀ ਜਿਹੜੀ ਕਿ ਲਾਇਨ ਕਲੱਬ ਸਮਾਣਾ ਗੋਲਡ ਦੀ ਤਰਫ ਤੋਂ ਕੀਤੀ ਜਾ ਰਹੀ ਹੈ। ਇਹ 'ਚ ਸਾਰੇ ਸਕੂਲਾਂ ਦੇ, ਵੱਖ-ਵੱਖ ਸਕੂਲਾਂ ਦੇ ਬੱਚੇ ਭਾਗ ਲੈਂਦੇ ਨੇ, ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ, ਮੈਨੇਜਮੈਂਟ ਤੋਂ ਤੇ ਸਾਰੇ ਬੜੇ ਹੁੰਮ ਹੁਮਾ ਕੇ ਤੁਸੀਂ ਦੇਖ ਹੀ ਰਹੇ ਹੋ ਕਿ ਬੱਚਿਆਂ 'ਚ ਜੋਸ਼ ਹੈ ਇੱਕ। ਇਹ 2 ਅਕਤੂਬਰ ਨੂੰ ਜਿਹੜੀ ਰੈਲੀ ਹੋ ਰਹੀ ਹੈ, ਇਹ ਸਾਡਾ ਲਾਇਨਸ ਕਲੱਬ ਦਾ ਮੇਨ ਪ੍ਰੋਜੈਕਟ ਹੈ, ਹਰ ਸਾਲ ਅਸੀਂ ਇਹ ਕਰਦੇ ਹਾਂ ਤੇ ਅਸੀਂ ਇਹ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੇ ਰਲ ਮਿਲ ਕੇ ਸਾਈਕਲ ਚਲਾਓ, ਇਸ ਦੇ ਨਾਲ ਬੱਚਿਆਂ 'ਚ ਆਪਸੀ ਜਿਹੜੀ ਹੀਨ ਭਾਵਨਾ ਘਟੇਗੀ।
ਦੇਖੋ, ਅੱਜ ਅਸੀਂ ਗਾਂਧੀ ਜਯੰਤੀ ਤੇ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਸ਼ਹਿਰ ਵਾਸੀਆਂ ਨੂੰ। ਸ਼ਹਿਰ ਵਾਸੀ ਵੀ ਬਹੁਤ ਪਹੁੰਚੇ ਸੱਜਣ ਇਕੱਠੇ ਕੀਤੇ ਨੇ, ਕਲੱਬ ਵੱਲੋਂ ਵੀ ਇਹ ਸਾਥ ਦਿੱਤਾ ਗਿਆ, ਆਰਗੇਨਾਈਜ਼ ਕੀਤੀ ਗਈ ਰੈਲੀ, ਸਾਈਕਲ ਰੈਲੀ। ਮੇਰਾ ਸੁਨੇਹਾ ਵੀ ਇਹੀ ਹੈ ਲੋਕਾਂ ਨੂੰ ਵੀ ਆਪਣੇ ਸ਼ਹਿਰ ਦੀ ਸਾਫ਼ ਸਫਾਈ ਰੱਖੋ, ਸਾਡੇ ਨਾਲ ਸਹਿਯੋਗ ਕਰੋ ਤੇ ਕੂੜੇ ਨੂੰ ਮੈਨੇਜ ਕਰਨ ਲਈ ਜਿਵੇਂ ਸਾਡੇ ਮੈਸੇਜ ਅਲੱਗ-ਅਲੱਗ ਕਰਕੇ ਦਿਓ। ਧੰਨਵਾਦ ਜੀ।
ਇਹ ਲਾਇਨ ਗੋਲਡ ਵੱਲੋਂ 7ਵੀਂ ਸਾਈਕਲ ਰੈਲੀ ਹੈ, ਜਿੱਥੇ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਸਿਹਤ ਦੇ ਪੱਖੋਂ ਔਰ ਸਾਈਕਲ ਚਲਾਉਣ ਵਾਸਤੇ ਮੋਟੀਵੇਟ ਕੀਤਾ ਜਾਂਦਾ ਹੈ। ਉੱਥੇ ਅਸੀਂ ਗਾਂਧੀ ਜਯੰਤੀ ਤੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਸਾਈਕਲ ਚਲਾਉਣ ਨਾਲ ਜਿੱਥੇ ਵਾਤਾਵਰਨ ਸ਼ੁੱਧ ਹੁੰਦਾ ਹੈ, ਬੱਚਿਆਂ ਦੀ ਸਿਹਤ ਠੀਕ ਰਹਿੰਦੀ ਹੈ ਔਰ ਉੱਥੇ ਹੀ ਤੇਲ ਵੀ ਬਚਦਾ ਹੈ, ਪੈਟਰੋਲ ਵੀ ਬਚਦਾ ਔਰ ਬੱਚਿਆਂ ਦੇ ਵਿੱਚ ਇੱਕ ਮੋਟੀਵੇਸ਼ਨ ਜਾਂਦੀ ਹੈ ਵੀ ਸਾਈਕਲ ਚਲਾਉਣ ਨਾਲ ਜਿੱਥੇ ਸਿਹਤ ਸਵਸਥ ਰਹਿੰਦੀ ਹੈ, ਉੱਥੇ ਦੇਸ਼ ਦੇ ਵਿੱਚ ਵੀ ਸੁਧਾਰ ਹੁੰਦਾ ਹੈ।
ਲਾਇਨ ਕਲੱਬ ਗੋਲਡ ਵੱਲੋਂ ਇਹ 7ਵੀਂ ਸਾਈਕਲ ਰੈਲੀ ਕੀਤੀ ਜਾ ਰਹੀ ਹੈ। ਬਹੁਤ ਵਧੀਆ ਸੰਦੇਸ਼ ਹੈ ਜੀ।
ਸਮਾਜ ਨੂੰ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਆਪਣੀ ਸਿਹਤ ਦਾ ਵੀ ਧਿਆਨ ਰੱਖੋ ਅਤੇ ਜੋ ਵੱਧ ਪੋਲੂਸ਼ਨ ਫੈਲ ਰਿਹਾ ਹੈ, ਉਸ ਨੂੰ ਵੀ ਦੂਰ ਕਰਨ ਦੀ ਇੱਥੇ ਅੱਜ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੈਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਪੋਲੂਸ਼ਨ ਨਾ ਫੈਲਾਓ, ਜਿੰਨਾ ਵੀ ਹੋ ਸਕੇ ਆਪਣੇ ਆਲੇ ਦੁਆਲੇ ਦੀ ਸਫਾਈ ਰੱਖੋ ਅਤੇ ਪੋਲੀਥੀਨ ਦਾ ਬਿਲਕੁਲ ਵੀ ਪ੍ਰਯੋਗ ਨਾ ਕਰੋ ਜੀ।
ਗਾਂਧੀ ਜਯੰਤੀ ਦਾ ਬਹੁਤ ਹੀ ਪਵਿੱਤਰ ਦਿਨ, ਲਾਇਨਸ ਕਲੱਬ ਸਮਾਣਾ ਗੋਲਡ ਦਾ ਬਹੁਤ ਵਧੀਆ ਉਪਕਰਮ, ਸੱਤਵੀਂ ਸਾਈਕਲ ਰੈਲੀ, ਸਾਰੇ ਸਮਾਜ ਨੂੰ ਇੱਕ ਸੰਦੇਸ਼, ਪੋਲਿਊਸ਼ਨ ਨੂੰ ਬਚਾਉਣ ਲਈ ਇੱਕ ਸੰਦੇਸ਼, ਤਾਂ ਬਹੁਤ ਵਧੀਆ ਉਪਕਰਮ। ਮੈਂ ਸਮਾਣਾ ਗੋਲਡ ਦੀ ਸਾਰੀ ਟੀਮ ਨੂੰ, ਤਨੂ ਜੀ ਨੂੰ, ਜੇਪੀ ਜੀ ਨੂੰ, ਲਵ ਜੀ ਨੂੰ ਤੇ ਸਾਰੇ ਸਾਥੀਆਂ ਨੂੰ ਬਹੁਤ ਵਧਾਈ ਦੇਣਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
अगर हम साइकिल चलाते हैं, हमारी जो शरीर है वो अच्छा रहता है, स्वस्थ रहता है।
ਸਿਹਤ ਠੀਕ ਰਹਿੰਦੀ ਹੈ।
हाँ जी, हमें साइकिल चलाना चाहिए।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.